ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀ ਅਗਵਾਈ ਹੇਠ ਮਿਤੀ ਦੋ ਮਾਰਚ ਨੂੰ ਗੁਰਬਚਨ ਸਿੰਘ ਪੁੱਤਰ ਗੁਰਬਖਸ਼ ਸਿੰਘ ਵਾਸੀ ਮਾੜੀ ਮੇਗਾ, ਉਮਰ ਕਰੀਬ ਸੱਤਰ ਸਾਲ, ਦਿੱਲੀ ਵਿਖੇ ਕਾਲੇ ਕਾਨੂੰਨਾਂ ਨੂੰ ਰੱਦ ਕਰਾਉਣ ਦੇ ਲਈ ਚੱਲ ਰਹੇ ਸੰਘਰਸ਼ ਦੇ ਵਿੱਚ ਸਹਿਯੋਗ ਦੇਣ ਲਈ ਗਿਆ ਸੀ। ਇਕੱਤੀ ਮਾਰਚ ਨੂੰ ਗੁਰਬਖਸ਼ ਸਿੰਘ ਦੀ ਸਿਹਤ ਖਰਾਬ ਹੋਣ ਕਰਕੇ ਕਿਸਾਨ ਆਗੂਆਂ ਨੇ ਉਸ ਨੂੰ ਪਿੰਡ ਵਾਪਸ ਭੇਜ ਦਿੱਤਾ। ਬੁਖਾਰ ਜ਼ਿਆਦਾ ਹੋਣ ਕਾਰਨ ਉਸ ਦੇ ਪਰਿਵਾਰ ਮੈਂਬਰ ਨੇ ਨਿੱਜੀ ਹਸਪਤਾਲ ਭਿੱਖੀਵਿੰਡ ਵਿਖੇ ਦਾਖਲ ਕਰਵਾਇਆ। ਜੇਰੇ ਇਲਾਜ ਦੌਰਾਨ ਹਾਲਾਤ ਜ਼ਿਆਦਾ ਖਰਾਬ ਹੋਣ ਕਰਕੇ ਡਾਕਟਰ ਨੇ ਦੋ ਦਿਨ ਰੱਖਣ ਤੋਂ ਬਾਅਦ ਜਵਾਬ ਦੇ ਦਿੱਤਾ। ਪਿੰਡ ਪਹੁੰਚਣ ਤੇ ਚਾਰ ਤਰੀਕ ਸਵੇਰੇ ਕਿਸਾਨ ਗੁਰਬਖਸ਼ ਸਿੰਘ ਦੀ ਮੌਤ ਹੋ ਗਈ। ਮ੍ਰਿਤਕ ਗੁਰਬਖਸ਼ ਸਿੰਘ ਦੇ ਪਰਿਵਾਰ ਵਿੱਚ ਕਮਾਈ ਵਾਲਾ ਹੋਰ ਕੋਈ ਵੀ ਨਹੀਂ ਸੀ। ਮ੍ਰਿਤਕ ਦੇ ਦੋ ਪੋਤੇ ਛੋਟੇ ਅਤੇ ਵਿਧਵਾ ਨੂੰਹ ਪਿੱਛੇ ਰਹਿ ਗਏ ਨੇ। ਇਸ ਮੌਕੇ ਪਿੰਡ ਵਾਸੀਆਂ ਅਤੇ ਕਿਸਾਨ ਆਗੂਆਂ ਨੇ ਮੰਗ ਕੀਤੀ ਹੈ ਕਿ ਮ੍ਰਿਤਕ ਦੇ ਸਿਰ ਸਰਕਾਰੀ ਅਤੇ ਗੈਰ ਸਰਕਾਰੀ ਕਰਜ਼ਾ ਸੀ, ਜੋ ਕਿ ਮੁਆਫ ਕੀਤਾ ਜਾਵੇ ਅਤੇ ਪਰਿਵਾਰ ਦੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਅਤੇ ਦਸ ਲੱਖ ਰੁਪਏ ਦੀ ਮਾਲੀ ਮਦਦ ਕੀਤੀ ਜਾਵੇ, ਕਿਉਂਕਿ ਰੋਜੀ ਰੋਟੀ ਕਮਾਉਣ ਵਾਲਾ ਮ੍ਰਿਤਕ ਗੁਰਬਚਨ ਸਿੰਘ ਹੀ ਸੀ।
ਮੇਰੇ ਦ- ਦਾਦਾ ਜੀ, ਬਾਪੂ ਜੀ ਤੇ ਦੋ ਮਾਰਚ ਨੂੰ ਗਏ ਸੀ ਦਿੱਲੀ ਕਿਸਾਨ ਇਸ ਤਰ੍ਹਾਂ ਧਰਨੇ ਸੰਘਰਸ਼ ਕਮੇਟੀ ਨਾਲ, ਤੇ ਪਹਿਲਾਂ ਵੀ ਜਾ ਚੁੱਕੇ ਆ, ਇੱਕ ਦੋ ਵਾਰ ਪਹਿਲਾਂ ਵੀ ਗਏ ਸੀ। ਤੇ ਇਕੱਤੀ ਤਰੀਕ ਨੂੰ ਉਹਨਾਂ ਦੀ ਉੱਥੇ ਅਚਾਨਚੱਕ ਸਿਹਤ ਵਿਗੜੀ ਬਹੁਤ ਜ਼ਿਆਦਾ, ਤੇ ਇੱਥੇ ਆਣ ਕੇ ਡਾਕਟਰਾਂ ਨੇ ਜਵਾਬ ਦੇ ਦਿੱਤਾ ਕਿ ਨਹੀਂ, ਇਹ ਬਹੁਤ ਸਿਹਤ ਵਿਗੜੀ ਆ, ਤੇ ਅੱਜ ਇਹਨਾਂ ਦੀ ਚਾਰ ਕੁ ਵਜੇ ਡੈਥ ਹੋ ਗਈ ਸੀ। ਘਰ ਦਾ ਪਹਿਲਾਂ ਮੇਰੇ ਫਾਦਰ ਸਾਹਿਬ ਨਿੱਕੇ ਹੁੰਦੇ ਦੀ ਡੈਥ ਹੋ ਗਈ ਸੀ, ਤੇ ਹੁਣ ਘਰ ਦਾ ਸਾਰਾ ਇਹੋ ਗੁਜ਼ਾਰਾ ਵਜ਼ਾਰਾ ਕਰਦੇ ਸੀ। ਸਾਡੇ ਦੋ ਦੋ ਕਿੱਲੇ ਪੈਲੀ ਆ, ਕਿ ਘਰ ਦੀ ਹਾਲਤ ਕੰਡੀਸ਼ਨ ਬਹੁਤ ਮਾੜੀ ਆ।
ਤੇ ਕੀ ਮੰਗ ਹੈ ਹੁਣ ਤੁਹਾਡੀ?
ਸਾਡੀ ਗੌਰਮੈਂਟ ਤੋਂ ਇਹੀ ਮੰਗ ਹੈ ਕਿ ਵੱਧ ਤੋਂ ਵੱਧ ਜਿੰਨੀ ਸਾਡੀ ਮਦਦ ਕੀਤੀ ਜਾਵੇ ਤੇ ਕੋਈ ਨੌਕਰੀ ਪੇਸ਼ਾ ਸਾਨੂੰ ਦਿੱਤਾ ਜਾਵੇ।
ਤੁਹਾਡੇ ਤੇ ਕੋਈ ਕਰਜ਼ਾ ਕੁਰਜ਼ਾ ਵੀ ਹੈਗਾ ਜੀ?
ਹਾਂਜੀ, ਘਰ ਦਾ ਸਾਡੇ ਤੇ ਤਿੰਨ ਤਿੰਨ ਕੁ ਲੱਖ ਰੁਪਏ ਦਾ ਕਰਜ਼ਾ ਹੈਗਾ, ਤਿੰਨ ਚਾਰ ਲੱਖ ਰੁਪਏ ਦਾ, ਤੇ ਕਾਰਪੋਰੇਟ ਬੈਂਕਾਂ ਦਾ ਤੇ ਹੋਰ ਥੋੜ੍ਹਾ ਆੜ੍ਹਤੀ ਦਾ, ਸਟੱਡੀ ਦਾ।
ਇਹਨਾਂ ਦਾ ਨਾਂ ਜੀ ਸਰਦਾਰ ਗੁਰਬਚਨ ਸਿੰਘ ਸੀ ਤੇ ਸਨ ਆਫ ਸਰਦਾਰ ਗੁਰਬਖਸ਼ ਸਿੰਘ।
ਕਿਹੜਾ ਪਿੰਡ ਜੀ?
ਪਿੰਡ ਮਾੜੀ ਮੇਗਾ ਜੀ।
ਤੇ ਕਿਸ ਤਰ੍ਹਾਂ ਡੈਥ ਹੋਈ ਹੈ?
ਇਹ ਜੀ ਇਹ ਪਿੰਡ ਜਿਹੜਾ ਆ ਬਹੁਤ ਲੰਮੇ ਸਮੇਂ ਤੋਂ, ਜਦੋਂ ਤੋਂ ਸਾਡਾ ਸੰਘਰਸ਼ ਉੱਥੇ ਚੱਲ ਰਿਹਾ ਛੱਬੀ ਨਵੰਬਰ ਤੋਂ, ਇਸ ਪਿੰਡ ਦੀ ਪਹਿਲ ਕਦਮੀ ਆ ਵੀ ਲਗਾਤਾਰ ਇਹ ਪਿੰਡ ਜਿਹੜਾ ਆ ਉੱਥੇ ਸਾਡੇ ਸੰਘਰਸ਼ ਦੇ ਵਿੱਚ ਸਾਡੇ ਨਾਲ ਰਿਹਾ ਤੇ ਇੱਕ ਦਿਨ ਵੀ ਪਿੱਛੇ ਨਹੀਂ ਹਟਿਆ। ਸਾਰਾ ਪਿੰਡ ਰਲ ਕੇ ਸਹਿਯੋਗ ਦੇ ਰਿਹਾ ਆ ਤੇ ਸਾਡੇ ਨਾਲ ਜਿਹੜਾ ਆ ਮੋਢੇ ਨਾਲ ਮੋਢਾ ਲਾ ਕੇ ਤੇ ਇਹ ਕੰਮ ਜਿਹੜੇ ਕਰ ਰਹੇ ਆ। ਤੇ ਬਾਪੂ ਜੀ ਜਿਹੜੇ ਆ ਇਹ ਦੋ ਤਰੀਕ ਨੂੰ, ਦੋ ਮਾਰਚ ਨੂੰ ਇੱਥੋਂ ਗਏ ਆ। ਦੋ ਮਾਰਚ ਨੂੰ ਜਾ ਕੇ ਇਹ ਉੱਥੇ ਲਗਾਤਾਰ ਉੱਥੇ ਬੈਠੇ ਰਹੇ ਆ ਸੰਘਰਸ਼ ਦੇ ਵਿੱਚ, ਤੇ ਇਕੱਤੀ ਤਰੀਕ ਨੂੰ ਇਹਨਾਂ ਦੀ ਉੱਥੋਂ ਹਾਲਤ ਖਰਾਬ ਹੋਣ ਕਰਕੇ ਤੇ ਇਹਨਾਂ ਨੂੰ ਵਾਪਸ ਇੱਥੇ ਲਿਆਂਦਾ ਗਿਆ ਆ, ਤੇ ਅੱਜ ਤੜਕੇ ਚਾਰ ਵਜੇ ਇਹਨਾਂ ਦੀ ਜਿਹੜੀ ਆ ਉਹ ਡੈਥ ਹੋ ਗਈ ਆ।
ਪ੍ਰਧਾਨ ਜੀ, ਪਤਾ ਲੱਗਾ ਵੀ ਇਸ ਅ, ਪਰਿਵਾਰ 'ਚ ਕਮਾਉਣ ਵਾਲਾ ਵੀ ਹੋਰ ਕੋਈ ਨਹੀਂ ਹੈ ਜੀ?
ਵੇਖੋ ਜੀ, ਇਸ ਬਾਪੂ ਜੀ ਦਾ ਬੇਟਾ ਪਹਿਲੋਂ ਮਰ ਚੁੱਕਿਆ ਆ, ਤੇ ਬੱਚੇ ਜਿਹੜੇ ਅਜੇ ਪੋਤਰੇ ਉਹ ਨਿੱਕੇ ਆ ਤੇ ਕਮਾਉਣ ਵਾਲਾ ਹੋਰ ਕੋਈ ਜੀ ਨਹੀਂਗਾ, ਕਿਉਂਕਿ ਇਹ ਜਿਹੜਾ ਸੰਘਰਸ਼ ਚੱਲ ਰਿਹਾ ਸੀ ਇਹ 'ਚ ਤਾਂ ਯੋਗਦਾਨ ਇਹ ਦੇ ਰਹੇ ਸੀ ਵੀ ਕਿਉਂ ਜੇ ਸਾਡਾ ਲੜਕਾ ਹੈ ਨਹੀਂਗਾ ਤੇ ਮੇਰਾ ਫਰਜ਼ ਬਣਦਾ ਆ ਵੀ ਮੈਂ ਇਹ ਯੋਗਦਾਨ ਜਿਹੜਾ ਆ ਆਪਣੇ ਜਿਹੜਾ ਆਪਣੀ ਜੀਵਨ ਦਾ ਯੋਗਦਾਨ ਜਿਹੜਾ ਮੈਂ ਸੰਘਰਸ਼ ਦੇ ਵਿੱਚ ਪਾਵਾਂ।
ਤੇ ਕੀ ਮੰਗ ਹੈ ਹੁਣ ਤੁਹਾਡੀ?
ਤੇ ਸਾਡੀ ਇਹ ਮੰਗ ਹੈ ਜੀ, ਇਸ ਪਰਿਵਾਰ ਦਾ ਜੋ ਸਰਕਾਰੀ ਤੇ ਗੈਰ ਸਰਕਾਰੀ ਕਰਜ਼ਾ ਉਹ ਮਾਫ ਮਾਫ ਕੀਤਾ ਜਾਵੇ ਤੇ ਇੱਕ ਜੀ ਨੂੰ ਨੌਕਰੀ ਦਿੱਤੀ ਜਾਵੇ ਤੇ ਇਹਨੂੰ ਦਸ ਲੱਖ ਰੁਪਈਏ ਦਾ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਇਹਦੀ ਜੋ ਜਿਹੜਾ ਮਗਰ ਕਰਨ ਵਾਲਾ ਕੋਈ ਨਹੀਂਗਾ। ਜੋ ਇਹਦੀ ਮਾਲੀ ਸਹਾਇਤਾ ਆ, ਸਰਕਾਰ ਨੂੰ ਪੁਰਜੋਰ ਅਪੀਲ ਕਰਦੇ ਹਾਂ ਵੀ ਉਹ ਇਹਦੀ ਸਹਾਇਤਾ ਜਿਹੜੀ ਉਹ ਇਸ ਪਰਿਵਾਰ ਦੀ ਕੀਤੀ ਜਾਵੇ।
ਤਰਨਤਾਰਨ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, S M Z news.